ਬਈ ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ, ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ ਬਾਬੇ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਬਾਹਰੋਂ ਬਾਹਰੋਂ ਗਾਲਾਂ ਕੱਢਦੇ ਰਹੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ, ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਏ ਆਪਾਂ, ਨਹੀਂ ਤਾਂ ਇਹ ਨਾਲ ਹੀ ਹੁੰਦੇ। ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ, ਇਕੱਠੇ ਹੀ ਸੀ 75-25 ਦਾ, ਹਾਂ ਇਹਨਾਂ ਦਾ ਹਿਸਾਬ ਕਿਤਾਬ ਦੱਸ। ਹੁਣ ਬਹੁਤ ਕੁਝ ਥਿਆਈ ਜਾਂਦਾ ਭਾਈ, ਖੰਡਾਏ ਹੀ ਰੇਹ ਵਾਂਗੂ ਪਿਆ, ਜਦੋਂ ਇੰਨੇ ਕਿੱਥੇ ਸਾਂਭ ਲਓਗੇ ਤੁਸੀਂ? ਬਹੁਤ ਕੁਝ ਥਿਆਈ ਜਾਂਦਾ, ਲੋਕਾਂ ਦਾ ਵੀ ਹੌਸਲਾ ਵੱਧ ਗਿਆ, ਉਹ ਵੀ ਦੱਸਣ ਲੱਗੇ, ਕਹਿੰਦੇ ਕੁਝ ਇੱਥੇ ਪਿਆ ਸਮਾਨ ਜੀ, ਅਸੀਂ ਕਿਹਾ ਦੱਸ ਦਿਓ, ਕੁਝ ਇੱਥੇ ਪਿਆ ਜੀ, ਅਸੀਂ ਕਿਹਾ ਦੱਸ ਦਿਓ, ਇਕੱਠੇ ਕਰੀ ਜਾਂਦੇ ਆ। ਹੁਣ ਟੋਕਰਾ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਹਰੇ, ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਾਂਗੇ ਕਿ ਆਹ ਚੱਕੋ ਜੀ, ਇਹ ਤੋਂ ਬਾਅਦ ਤੁਹਾਡਾ ਕੰਮ ਹੈ ਜੀ। ਇਹਨਾਂ ਨੂੰ ਇਹ ਸੀ ਸਾਨੂੰ ਕੌਣ ਹੱਥ ਪਾਉਂਦਾ, ਉਹ ਸਾਡਾ ਸਾਰਾ ਕੁਝ ਸਾਡਾ ਹੀ ਸਿਸਟਮ ਹੈ, ਇਧਰੋਂ ਵੀ ਸਾਡਾ, ਉਧਰੋਂ ਵੀ ਸਾਡਾ।